ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਪਹਿਲੀ ਆਪਾਂ ਵੀਡੀਓ ਸ਼ੂਟ ਕੀਤੀ ਹੈ ਨਿਊਜ਼ੀਲੈਂਡ ਆਕਲੈਂਡ ਤੋਂ। ਅੱਜ ਆਪਣੇ ਕੋਲੇ ਮਸਲਾ ਹੈਗਾ ਜੀ ਜਿਹੜਾ ਪੰਜਾਬ ਦੇ ਵਿੱਚ ਇਸ ਟਾਈਮ ਦੇ ਉੱਤੇ ਬਾਬਿਆਂ ਦੇ ਪੂਰੇ ਉੱਤੇ ਤੰਜ ਕਸੇ ਜਾ ਰਹੇ ਆ, ਜਾਂ ਬਾਬਿਆਂ ਨੇ ਕੀਤਾ ਜਾਂ ਨਹੀਂ ਕੀਤਾ ਉਹ ਬਾਅਦ ਦੀਆਂ ਗੱਲਾਂ ਹੈ। ਪਰ ਮੈਂ ਭਲਾ ਕੋਈ ਨਾਨਕਸਰ ਠਾਠ ਹੈ, ਭਲਾ ਕੋਈ ਹੋਰ ਗੁਰਦੁਆਰਾ ਸਾਹਿਬ ਹੈ, ਜਿੰਨੇ ਵੀ ਬਾਬਿਆਂ ਨੇ ਕੋਈ ਇਹੋ ਜਿਹੀ ਘਿਨਾਉਣੀ ਕਰਤੂਤ ਕੀਤੀ ਹੈ, ਤੇ ਮੈਂ ਤਾਂ ਇਹੀ, ਸਿਆਣੇ ਵੀ ਇਹੀ ਕਹਿੰਦੇ ਹੁੰਦੇ ਵੀ ਜੇਕਰ ਕੋਈ ਕੈਂਸਰ ਵਰਗੀ ਬਿਮਾਰੀ ਲੱਗ ਜੇ ਨਾ ਕਿਸੇ ਅੰਗ ਨੂੰ ਤੇ ਉਹਨੂੰ ਵੱਢ ਕੇ ਸਿੱਟ ਦੇਣਾ ਚਾਹੀਦਾ। ਤੇ ਇਹਨਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਗੁਰਦੁਆਰਾ ਸਾਹਿਬ ਦੀਆਂ, ਜਿੱਥੋਂ ਵੀ ਇਹ ਕੋਈ ਰੌਲਾ ਪੈ ਰਿਹਾ ਬਾਬਿਆਂ ਦਾ ਵੀ ਆ ਇਹ ਸਰੀਰਕ ਸ਼ੋਸ਼ਣ ਕਰ ਰਹੇ ਜਾਂ ਬੱਚਿਆਂ ਦਾ ਜਾਂ ਲੜਕੀਆਂ ਦਾ, ਤੇ ਇਹਨਾਂ ਨੂੰ ਮੇਰਾ ਖਿਆਲ ਹੈ ਵੀ ਇੰਨੀ ਬੇਇੱਜ਼ਤੀ ਹੋ ਰਹੀ ਹੈ, ਇਹ ਇੱਕ ਅੰਗ ਵੱਢ ਦੇਣਾ ਚਾਹੀਦਾ, ਇਹਨਾਂ ਨੂੰ ਲਾਹ ਕੇ ਸਿੱਟ ਦਿਓ, ਕਿਉਂਕਿ ਇਹ ਮਾੜਾ ਮੋਟਾ ਕੰਮ ਨਹੀਂਗਾ। ਇਹ ਸਿੱਖੀ ਦੇ ਭੇਸ ਦੇ ਵਿੱਚ ਇੱਕ ਭੇੜੀਏ ਹੈ, ਭੇੜੀਏ ਹੈ ਸਿੱਖੀ ਦੇ ਭੇਸ ਦੇ ਵਿੱਚ, ਕਿਉਂਕਿ ਜਿਹੜੀ ਵੀ ਕੋਈ ਵੀਡੀਓ ਹੁਣ ਵਾਇਰਲ ਹੁੰਦੀ ਹੈ ਬਾਹਰ ਆਲ ਕੰਟਰੀਆਂ ਦੇ ਵਿੱਚ, ਆਲ ਵਰਲਡ ਦੇ ਵਿੱਚ ਵਾਇਰਲ ਹੁੰਦੀ ਹੈ, ਉਹਦੇ ਵਿੱਚ ਕੀ ਕਹਿੰਦੇ ਆ? ਉਹ ਕਹਿੰਦੇ ਯਾਰ ਸਿੱਖ ਹੈ। ਇਹ ਹੈ ਵੀ ਤੁਹਾਡੇ ਕੋਲੇ ਫੋਰਚੂਨਰਾਂ ਤੇ ਵੱਡੀਆਂ ਗੱਡੀਆਂ ਤੁਹਾਨੂੰ ਗਿਫਟ ਕਰ ਦਿੰਦੇ ਆ ਲੋਕ, ਤੇ ਭਾਈ ਕਾਜੂ ਬਦਾਮ ਤੁਸੀਂ ਖਾਣੇ ਆ, ਚੰਗਾ ਖਾਣਾ ਖਾਣਾ, ਚੰਗੇ ਰੈਸਟੋਰੈਂਟਾਂ 'ਚ ਰਹਿਣਾ, ਤੇ ਭਾਈ ਫਿਰ ਆਹ ਕੰਮ ਤਾਂ ਕਰੋਗੇ, ਇਹ ਤੁਸੀਂ ਟਲ ਨਹੀਂ ਸਕਦੇ। ਤੇ ਬਾਕੀ ਮੇਰੀ ਅਪੀਲ ਹੈਗੀ ਹੈ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਮਹਿਰੋਂ ਸਾਹਿਬ, ਪਿੱਛੇ ਵੀ ਤੁਸੀਂ ਇੱਕ ਆਪਣੇ ਉਹ ਪਹਿਲਾਂ ਬਾਬੇ ਦਾ ਕੀਤਾ ਸੀ, ਹੁਣ ਇੱਕ ਬਾਬੇ ਲੱਖੇ ਦਾ ਹੋਰ ਚੱਲ ਰਿਹਾ ਸਿਸਟਮ, ਤੇ ਮੇਰੀ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ ਕਿ ਸੋਸ਼ਲ media ਤੇ ਲਿਆਉਣ ਦੀ ਬਜਾਏ ਇਹਨਾਂ ਨੂੰ ਆਪਣਾ ਜਿਹੜਾ ਕੋਈ ਸੰਪਰਦਾਇ ਹੈ, ਕੋਈ ਆਪਣੀ ਕੋਈ ਵੀ ਆਪਣੇ ਸੰਤ ਸਮਾਜ ਹੈ, ਉਹ ਇਕੱਠੇ ਹੋ ਕੇ ਉਸ ਇਲਾਕੇ ਦੇ ਐਸਐਸਪੀ ਨੂੰ ਮਿਲਣਾ ਚਾਹੀਦਾ ਵੀ ਇਹਦੇ ਖਿਲਾਫ ਅੰਡਰਗਰਾਉਂਡ ਪਰਚਾ ਦਰਜ ਕਰਕੇ ਅੰਦਰ ਦੇ ਦਿਓ ਇਹਨੂੰ। ਪਰ ਇਹ ਕੀ ਚੀਜ਼ ਯਾਰ, ਤੁਸੀਂ ਸੋਸ਼ਲ media ਤੇ ਦੁਨੀਆ ਨੂੰ ਦਿਖਾਤਾ ਵੀ ਆ ਪੰਜਾਬ ਦੇ ਸਿੱਖਾਂ ਦੀ ਔਕਾਤ ਕੀ ਹੈ, ਪੰਜਾਬ ਦੇ ਸਿੱਖ ਗੁਰਦੁਆਰਿਆਂ ਦੇ ਵਿੱਚ ਇਹ ਕਰਦੇ ਆ। ਅੰਮ੍ਰਿਤਪਾਲ ਜੀ, ਮੇਰੀ ਬੇਨਤੀ ਹੈ, ਪਹਿਲਾਂ ਵੀ ਤੁਸੀਂ ਇੱਕ ਮਸਲਾ ਚੱਕਿਆ ਸੀ, ਉਸ ਮਸਲੇ ਇੱਕ ਮੈਨੂੰ ਹੋਰ ਵੀ ਕਲੀਅਰ ਕਰ ਦਿੰਦਾ, ਤੁਸੀਂ ਇੱਕ ਲੇਡੀ ਜੀ ਦੀ ਤੋਂ ਪਰਚਾ ਦਰਜ ਕਰਾਇਆ ਸੀ ਉਹ ਬਾਬੇ ਦੇ ਖਿਲਾਫ ਪਹਿਲੇ ਦੇ ਕੱਲ, ਉਹਦਾ ਕੀ ਬਣਿਆ? ਉਹ ਬੇਲ ਤੇ ਆਊਗਾ ਹੁਣ, ਇਹ ਭੁੱਲ ਜਾਓ ਬੇਲ ਤੇ ਨਹੀਂ ਆਉਂਦਾ, ਤੇ ਬੇਲ ਤੋਂ ਆ ਕੇ ਉਹ ਬਾਇੱਜ਼ਤ ਉਹਨੇ ਬਰੀ ਵੀ ਹੋਣਾ ਤੇ ਮਾਨਹਾਨੀ ਵੀ ਠੁਕਣੀ ਹੈ, ਕਿਉਂਕਿ ਤੁਸੀਂ ਲੇਡੀ ਜੀ ਦੇ ਥਾਂ ਤੇ ਜਿਹੜਾ ਪਰਚਾ, ਹੁਣ ਇੱਕ ਹਾਂਗਕਾਂਗ ਤੋਂ ਲੇਡੀ ਬੁਲਾਤੀ ਤੁਸੀਂ, ਪੰਜਾਬ ਤੋਂ ਬੁਲਾਓ ਖਾਂ, ਪੰਜਾਬ ਤੋਂ ਕਿਉਂ ਨਹੀਂ ਲੇਡੀਜ਼ ਬੁਲਾ ਰਹੇ? ਇਸ ਕਰਕੇ ਸਾਡੀ ਅਪੀਲ ਆ, ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ, ਕਿਉਂਕਿ ਅਸੀਂ ਨਿਊਜ਼ੀਲੈਂਡ ਦੇ ਵਿੱਚ ਆਏ ਹੋਏ ਹਾਂ, ਤੇ ਨਿਊਜ਼ੀਲੈਂਡ ਦੇ ਵਿੱਚ ਵੀ ਇੱਥੇ ਕਈ ਜਦੋਂ ਸਰਦਾਰ ਮਿਲਦੇ ਆ, ਉਹ ਕਹਿੰਦੇ ਯਾਰ ਪੰਜਾਬ ਦੇ ਵਿੱਚ ਆਹ ਪਰਿਭਾਸ਼ਾ ਹੈ, ਆਹ ਕੰਮ ਕਰ ਰਹੇ ਆ ਲੋਕ ਗੁਰਦੁਆਰਿਆਂ ਦੇ ਵਿੱਚ।
ਇਸ ਕਰਕੇ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਉਸ ਟਰਸਟ ਨੂੰ ਜਾਂ ਉਸ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਕਿ ਜੇਕਰ ਇੱਕ ਅੰਗ ਖਰਾਬ ਹੋ ਜੇ ਤਾਂ ਇਹਨੂੰ ਵੱਢ ਕੇ ਸੁੱਟ ਦੇਣਾ ਚਾਹੀਦਾ, ਇਹਨੂੰ ਲਾਹ ਕੇ ਸੁੱਟ ਦਿਓ, ਨਹੀਂ ਤਾਂ ਦੂਜਿਆਂ ਨੂੰ ਵੀ ਖਰਾਬ ਕਰੂਗਾ। ਹੁਣ ਤੁਸੀਂ ਰਿਕਾਰਡਿੰਗਾਂ ਵਾਇਰਲ ਕਰੀ ਜਾਂਦੇ ਹੋ, ਇਹ ਆਪਦੀ ਟੀਆਰਪੀ ਦੀ ਖਾਤਰ ਰਿਕਾਰਡਿੰਗਾਂ ਤੁਸੀਂ ਵਾਇਰਲ ਕਰਦੇ ਹੋ। ਰਿਕਾਰਡਿੰਗਾਂ ਨਾ ਵਾਇਰਲ ਕਰੋ, ਕਿਉਂ ਸਿੱਖੀ ਦਾ ਜਲੂਸ ਤਾਂ ਨਾ ਕੱਢੋ। ਜੇ ਤੁਹਾਡੇ ਕੋਲ ਕੋਈ ਸਿਸਟਮ ਹੈ, ਪਰਚਾ ਦਰਜ ਕਰਾਓ ਯਾਰ, ਜਿਵੇਂ ਅੱਗੇ ਤੁਸੀਂ ਕਰਾ ਚੁੱਕੇ ਹੋ। ਪਰ ਸੋਸ਼ਲ ਮੀਡੀਆ ਤੇ ਲਿਆਉਣਾ ਜ਼ਰੂਰੀ ਹੈ ਸਿਸਟਮ ਨੂੰ, ਸਿਸਟਮ ਨੂੰ ਸੋਸ਼ਲ ਮੀਡੀਆ ਤੇ ਲਿਆਉਣਾ ਜ਼ਰੂਰੀ ਹੈ। ਆ ਮੰਦਰਾਂ ਦੇ ਵਿੱਚ ਵੀ ਬੜਾ ਕੁਝ ਹੁੰਦਾ, ਹੁਣ ਹੁੰਦਾ ਸਾਰਾ ਹੀ ਹੈ, ਪਤਾ ਹੈ, ਪਰ ਬਾਹਰ ਗੱਲ ਨਹੀਂ ਨਿਕਲਦੀ। ਹੁਣ ਗੱਲ ਵੱਡੀ ਤਾਂ ਇਹ ਸਿਸਟਮ 'ਚ ਗੱਲ ਆ ਰਹੀ ਹੈ ਵੀ ਇਹ ਜਨਾਨੀ ਤੇ ਪਰਚਾ ਦਰਜ ਕਰਾਓਗੇ ਹਾਂਗਕਾਂਗ ਵਾਲੀ ਤੋਂ, ਕੀ ਇਹ ਜਨਾਨੀ ਲਾਸਟ ਤੱਕ ਨਿਭੂਗੀ? ਇਹ ਨਿਭ ਜੂਗੀ ਜਨਾਨੀ ਇਸ ਬਾਬੇ ਦੇ ਖਿਲਾਫ ਜੇ ਪਰਚਾ ਦਰਜ ਹੁੰਦਾ ਹੈ ਤਾਂ ਨਿਭ ਜੂ? ਨਹੀਂ ਨਿਭਦੀ। ਜਿਹੜੀ ਪਹਿਲਾਂ ਤੁਸੀਂ ਉਹ ਚਰਨ ਘਾਟ ਕਿਹੜੇ ਬਾਬੇ ਦੇ ਖਿਲਾਫ ਪਰਚਾ ਦੇ, ਉਹ ਵੀ ਨਹੀਂ ਨਿਭਦੀ। ਇਹ ਸੈਟਿੰਗ ਹੋ ਜਾਣੀ ਇਹਨਾਂ ਦੀ, ਬਾਬਿਆਂ ਕੋਲੇ ਬਹੁਤ ਪੈਸਾ, ਪਰ ਕਿਉਂ? ਮੇਰੀ ਤਾਂ ਆਹੀ ਬਸ ਮੈਂ ਵੱਡੀ ਮੇਰੀ ਮੈਂ ਆਹੀ ਤੁਹਾਡੇ ਅੱਗੇ ਬੇਨਤੀ ਕਰਦਾ ਆਕਲੈਂਡ ਦੀ ਧਰਤੀ ਤੋਂ, ਨਿਊਜ਼ੀਲੈਂਡ ਦੀ ਧਰਤੀ ਤੋਂ ਕਿ ਪਲੀਜ਼ ਆਹ ਸੋਸ਼ਲ ਮੀਡੀਆ ਤੇ ਲਿਆਉਣਾ ਬੰਦ ਕਰੋ। ਇਹਨਾਂ ਨੂੰ ਵੈਸੇ ਠੋਕਾ ਠਕਾਈ ਕਰੋ ਬਾਬਿਆਂ ਦੀ। ਸੋਧੇ ਲਾਉਣਾ ਜਾਣਦੇ ਆ ਤੁਸੀਂ, ਕਹਿੰਦੇ ਵੀ ਅਸੀਂ ਸੋਧਾ ਲਾ ਦਾਂਗੇ, ਤੇ ਫਿਰ ਸੋਧੇ ਲਾ ਦਿਓ, ਲੋਕਾਂ ਨੂੰ ਤਾਂ ਪਤਾ ਲੱਗੇ। ਪਰ ਸੋਸ਼ਲ ਮੀਡੀਆ ਤੇ ਇਹੋ ਜਿਹੀ ਚੀਜ਼ ਨਾ ਲਿਆਓ ਤਾਂ ਕਿ ਪੰਜਾਬ ਦੀ ਸਿੱਖੀ ਦਾ ਜਲੂਸ ਬਾਹਰ ਨਾ ਨਿਕਲੇ। ਕੀ ਕਹਿੰਦੇ ਹੋਣਗੇ ਲੋਕ ਪੰਜਾਬ ਦੇ, ਪੰਜਾਬ ਜਿਹੜੇ ਬਾਹਰ ਬੈਠੇ ਆ, ਕਿ ਆਹ ਸਿੱਖਾਂ ਦੀ ਪਰਿਭਾਸ਼ਾ, ਇਹਨੂੰ ਸਿੱਖ ਕਹਿੰਦੇ ਆ। ਇਸ ਕਰਕੇ ਸੋਸ਼ਲ ਮੀਡੀਆ ਤੇ ਨਾ ਲਿਆਓ। ਤੇ ਚੈਨਲ ਵਾਲਿਆਂ ਨੂੰ ਵੀ ਮੇਰੀ ਬੇਨਤੀ ਕੀ ਕਰਦਾ ਕਿ ਜਿਹੜੇ ਕੋਈ ਇਹ ਵੀਡੀਓ ਵੂਡੀਓ ਇਹ ਰਿਕਾਰਡਿੰਗਾਂ ਰਿਕਾਰਡਿੰਗਾਂ ਛੱਡ ਦਿੰਦੇ ਆ ਨਾ, ਇਹ ਪਤਾ ਨਹੀਂ ਕਿਉਂ ਛੱਡਦੇ ਹੋਣ, ਇਹਨਾਂ ਦੀ ਮਨਸ਼ਾ ਕੀ ਹੈ। ਇਹ ਜ਼ਰੂਰੀ ਨਹੀਂ ਰਿਕਾਰਡਿੰਗਾਂ ਛੱਡਣੀਆਂ, ਵੈਸੇ ਵੀ ਤੁਸੀਂ ਇਹਨੂੰ ਫੜ ਸਕਦੇ ਹੋ। ਇਸ ਕਰਕੇ ਜਿਹੜੀਆਂ ਰਿਕਾਰਡਿੰਗਾਂ ਸਨ, ਚੈਨਲ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਲੈਕਟ੍ਰੋਨਿਕ ਮੀਡੀਆ ਨੂੰ ਨਾ ਚੱਕੋ। ਇਹਨਾਂ ਦਾ ਤਾਂ ਸੰਤੁਲਨ ਖਰਾਬ ਹੋਇਆ ਹੀ ਪਿਆ, ਤੁਸੀਂ ਆਪਦਾ ਸੰਤੁਲਨ ਨਾ ਖਰਾਬ ਕਰੋ। ਥੋੜੇ ਜਿਹੇ ਵੀਹਾਂ ਪਿੱਛੇ ਪੰਜਾਬ ਦਾ ਜਲੂਸ ਨਾ ਕੱਢੋ ਬਾਹਰ। ਬਸ ਇੰਨੀ ਕੁ ਮੈਂ ਬੇਨਤੀ ਕਰਨੀ ਸੀ ਕਿ ਇਹੋ ਜਿਹੀ ਵੀਡੀਓ ਜਿਹੜੀ ਕੋਈ ਆ ਜੇ ਤੇ ਰਿਕਾਰਡਿੰਗ ਆ ਜੇ ਤੇ ਨਾ ਵਾਇਰਲ ਕਰਿਆ ਕਰੋ। ਕਿਸੇ ਨੇ ਨਹੀਂ ਖੜਨਾ, ਇਹ ਲੱਤਾਂ ਭਾਰ ਆਪਾਂ ਹੀ ਝੱਲਣੀਆਂ। ਜਿਨ੍ਹਾਂ ਨੇ ਕੋਈ ਮਸਲਾ ਚੱਕਿਆ ਨਾ, ਇਹਨਾਂ ਨੇ ਸਾਰਿਆਂ ਨੇ ਪਿੱਛੇ ਹਟ ਜਾਣਾ, ਕੋਈ ਨਹੀਂ ਤੁਹਾਡੇ ਨਾਲ ਖੜਦਾ। ਇਹ ਲੇਡੀਜ਼ ਵੀ ਮੁੱਕਰੂਗੀ, ਹਾਂਗਕਾਂਗ ਵਾਲੀ ਵੀ ਮੁੱਕਰੂਗੀ, ਨਾ ਮੁੱਕਰੀ ਤੇ ਅਸੀਂ ਵੀ ਇੱਥੇ ਆ ਤੇ ਤੁਸੀਂ ਵੀ ਇੱਥੇ ਆ, ਕਿਉਂ ਜਲੂਸ ਕੱਢਦੇ ਹੋ ਫਿਰ? ਬਸ ਇੰਨੀ ਕੁ ਬੇਨਤੀ ਕਰਨੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।